ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਕਟੂ ਸ਼ਾਹ ਦੀ। ਜਦ ਪਹਾੜੀ ਇਲਾਕਾ ਲੰਘ ਕੇ ਗੁਰੂ ਜੀ ਪੱਧਰੇ ਸਥਾਨ ਉੱਤੇ ਪਹੁੰਚੇ ਤਾਂ ਉੱਥੇ ਹੀ ਗੁਰੂ ਜੀ ਦਾ ਪ੍ਰੇਮੀ ਸਿੱਖ ਭਾਈ ਕਟੂ ਰਹਿੰਦਾ ਸੀ। ਜਦ ਉਸਨੇ ਗੁਰੂ ਜੀ ਦਾ ਆਉਣਾ ਸੁਣਿਆ ਤਾਂ ਉਹ ਬੜੇ ਪ੍ਰੇਮ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਪਹਾੜੀ ਫਲ ਗੁਰੂ ਜੀ ਦੀ ਭੇਟਾ ਕਰਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਆਪਣੇ ਪਾਸ ਰੱਖ ਕੇ ਸੇਵਾ ਕੀਤੀ। ਗੁਰੂ ਜੀ ਪਾਸ ਪਹਾੜੀ ਸਿੱਖ ਸੇਵਕਾਂ ਦੀ ਆਵਾਜਾਈ ਲੱਗੀ ਰਹਿੰਦੀ ਸੀ। ਜੋ ਦਰਸ਼ਨ ਕਰਨ ਆਏ, ਆਪਣੀ ਸ਼ਰਧਾ, ਪ੍ਰੇਮ ਅਤੇ ਸਮਰੱਥਾ ਅਨੁਸਾਰ ਨਾਨਾ ਪ੍ਰਕਾਰ ਦੀ ਪਹਾੜੀ ਚੀਜ਼ਾਂ ਦੀ ਭੇਟਾ ਲੈ ਕੇ ਹਾਜ਼ਰ ਹੁੰਦੇ। ਇੱਕ ਦਿਨ ਕਟੂ ਸ਼ਾਹ ਪਾਸ ਇੱਕ ਪਾਸੇ ਦੀ ਸਿੱਖ ਸੰਗਤ ਆ ਠਹਿਰੀ। ਉਹਨਾਂ ਵਿੱਚੋਂ ਇੱਕ ਸਿੱਖ ਗੁਰੂ ਜੀ ਵਾਸਤੇ ਸ਼ਹਿਦ ਦਾ ਇੱਕ ਬਰਤਨ ਭਰ ਕੇ ਲਿਆਇਆ ਸੀ। ਜਦ ਸਿੱਖ ਸਵੇਰੇ ਤੁਰਨ ਲੱਗਾ ਤਾਂ ਕਟੂ ਸ਼ਾਹ ਨੇ ਪੁੱਛਿਆ, ਇਸ ਬਰਤਨ ਵਿੱਚ ਕੀ ਵਸਤੂ ਹੈ? ਸਿੱਖਾਂ ਨੇ ਕਿਹਾ, ਇਸ ਵਿੱਚ ਗੁਰੂ ਜੀ ਵਾਸਤੇ ਸ਼ਹਿਦ ਲਿਆਂਦਾ ਹੈ। ਕਟੂ ਸ਼ਾਹ ਨੇ ਕਿਹਾ, ਇਸ ਵਿੱਚੋਂ ਥੋੜ੍ਹਾ ਜਿਹਾ ਮੈਨੂੰ ਵੀ ਦੇ, ਮੈਂ ਵੀ ਇਸ ਦਾ ਸਵਾਦ ਵੇਖ ਲਵਾਂ। ਸਿੱਖ ਨੇ ਕਿਹਾ, ਇਹ ਬਹੁਤ ਵਧੀਆ ਸ਼ਹਿਦ ਮੈਂ ਸਤਿਗੁਰ ਜੀ ਵਾਸਤੇ ਲਿਆਂਦਾ ਹੈ। ਜਦ ਗੁਰੂ ਜੀ ਪਹਿਲਾਂ ਇਸ ਦਾ ਭੋਗ ਲਾ ਲੈਣਗੇ ਤਾਂ ਫਿਰ ਸੰਗਤ ਵਿੱਚ ਵਰਤੇਗਾ। ਸਿੱਖਾਂ ਦਾ ਇਹ ਉੱਤਰ ਸੁਣ ਕੇ ਕਟੂ ਸ਼ਾਹ ਚੁੱਪ ਕਰ ਰਿਹਾ ਅਤੇ ਉਹ ਸਿੱਖ ਸ਼ਹਿਦ ਲੈ ਕੇ ਗੁਰੂ ਜੀ ਪਾਸ ਪਹੁੰਚ ਗਿਆ। ਜਦ ਸ਼ਹਿਦ ਗੁਰੂ ਜੀ ਦੀ ਭੇਟਾ ਕਰਕੇ ਮੱਥਾ ਟੇਕ ਕੇ ਬੈਠ ਗਿਆ ਤਾਂ ਗੁਰੂ ਜੀ ਨੇ ਸਿੱਖ ਨੂੰ ਆ ਕੇ ਬਰਤਨ ਦਾ ਮੂੰਹ ਖੁਲਵਾਇਆ। ਮੂੰਹ ਖੋਲ੍ਹ ਕੇ ਜਦ ਸਿੱਖ ਨੇ ਵੇਖਿਆ ਤਾਂ ਸ਼ਹਿਦ ਕੀੜਿਆਂ ਨਾਲ ਭਰਿਆ ਹੋਇਆ ਸੀ, ਜਿਸ ਵਿੱਚੋਂ ਬੜੀ ਬਦਬੂ ਆ ਰਹੀ ਸੀ। ਸਿੱਖ ਬੜਾ ਹੈਰਾਨ ਹੋਇਆ ਕਿ ਇਹ ਕੀ ਕੌਤਕ ਵਰਤਿਆ ਹੈ। ਮੈਂ ਤਾਂ ਬਹੁਤ ਵਧੀਆ ਸ਼ਹਿਦ ਇਕੱਠਾ ਕਰਕੇ ਗੁਰੂ ਜੀ ਵਾਸਤੇ ਲਿਆਂਦਾ ਸੀ। ਗੁਰੂ ਜੀ ਉਸ ਦੀ ਇਹ ਦਸ਼ਾ ਵੇਖ ਕੇ ਹੱਸ ਕੇ ਕਹਿਣ ਲੱਗੇ, ਅਸਾਂ ਤੇਰੇ ਪਾਸੋਂ ਕਟੂ ਸ਼ਾਹ ਦੇ ਰੂਪ ਵਿੱਚ ਸ਼ਹਿਦ ਮੰਗਿਆ ਸੀ, ਪਰ ਤੂੰ ਤਦੋਂ ਸਾਨੂੰ ਨਹੀਂ ਦਿੱਤਾ। ਇਸ ਕਰਕੇ ਇਸ ਵਿੱਚ ਕਿਰਮ ਚੱਲ ਪਏ ਹਨ। ਹੁਣ ਇਹ ਸ਼ਹਿਦ ਕਟੂ ਸ਼ਾਹ ਪਾਸ ਵਾਪਸ ਲੈ ਜਾਓ ਅਤੇ ਉਸ ਨੂੰ ਜਿਤਨਾ ਉਹ ਮੰਗੇ ਖਾਣ ਨੂੰ ਦੇ ਦਿਓ। ਜਦ ਉਹ ਪ੍ਰਸੰਨ ਹੋ ਜਾਏਗਾ ਤਾਂ ਤੇਰਾ ਸ਼ਹਿਦ ਸਾਫ਼ ਸੁਥਰਾ ਸ਼ੁੱਧ ਹੋ ਜਾਏਗਾ।
ਉਸ ਸਿੱਖ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਟੂ ਸ਼ਾਹ ਪਾਸ ਜਾ ਕੇ ਮਾਫੀ ਮੰਗੀ ਅਤੇ ਸ਼ਹਿਦ ਅੱਗੇ ਰੱਖ ਕੇ ਬੇਨਤੀ ਕੀਤੀ ਕਿ ਤੁਸੀਂ ਪਹਿਲਾਂ ਇਸ ਵਿੱਚੋਂ ਆਪਣਾ ਛਾਂਦਾ ਲੈ ਲਵੋ, ਫਿਰ ਗੁਰੂ ਜੀ ਦੀ ਭੇਟਾ ਕਰਾਂਗਾ। ਕਟੂ ਸ਼ਾਹ ਨੇ ਕਿਹਾ, ਗੁਰੂ ਜੀ ਸਿੱਖਾਂ ਦਾ ਮਾਣ ਰੱਖਦੇ ਹਨ, ਕਰਨ ਕਰਾਵਣ ਉਹ ਆਪ ਹੀ ਹਨ। ਇਹ ਬਚਨ ਕਰਕੇ ਕਟੂ ਸ਼ਾਹ ਨੇ ਬਰਤਨ ਵਿੱਚੋਂ ਆਪਣੇ ਹੱਥ ਨਾਲ ਸ਼ਹਿਦ ਕੱਢ ਕੇ ਖਾਧਾ ਅਤੇ ਕਿਹਾ, ਇਹ ਬਹੁਤ ਹੀ ਚੰਗਾ ਸ਼ਹਿਦ ਗੁਰੂ ਜੀ ਦੇ ਛਕਣ ਯੋਗ ਹੈ, ਜਾਓ ਗੁਰੂ ਜੀ ਪਾਸ ਲੈ ਜਾਓ। ਕਟੂ ਸ਼ਾਹ ਦੇ ਇਸ ਬਚਨ ਨਾਲ ਸ਼ਹਿਦ ਸ਼ੁੱਧ ਸੁਗੰਧੀ ਵਾਲਾ ਹੋ ਗਿਆ। ਗੁਰੂ ਜੀ ਨੇ ਸੰਗਤ ਨੂੰ ਸੰਬੋਧਨ ਕਰਕੇ ਕਿਹਾ, ਮੇਰੇ ਵਿੱਚ ਅਤੇ ਗੁਰਸਿੱਖ ਵਿੱਚ ਕੋਈ ਭੇਦ ਨਹੀਂ ਹੈ, ਦੋਹਾਂ ਨੂੰ ਇੱਕ ਰੂਪ ਕਰਕੇ ਜਾਣਨਾ ਕਰੋ। ਜੋ ਕੋਈ ਚੀਜ਼ ਮੇਰੇ ਸਿੱਖ ਨੂੰ ਸ਼ਰਧਾ ਨਾਲ ਦਿੰਦਾ ਹੈ, ਉਹ ਮੈਨੂੰ ਹੀ ਪਹੁੰਚਦੀ ਹੈ। ਜਿਹੜਾ ਮੰਗਣ ਪਰ ਵੀ ਸਿੱਖ ਨੂੰ ਚੀਜ਼ ਨਹੀਂ ਦਿੰਦਾ, ਉਸ ਵਿੱਚ ਨਿਸ਼ਚੇ ਹੀ ਵਿਘਨ ਪੈ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।